ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਜੇ ਤੁਹਾਡਾ ਮਤਲਬ ਫੋਨ ਡਿੱਗ ਪੈਂਦਾ, ਕਿਤੇ ਬਾਜ਼ਾਰ 'ਚ ਡਿੱਗਦਾ ਜਾਂ ਕਿਤੇ ਹੋਰ ਡਿੱਗ ਪੈਂਦਾ, ਤਾਂ ਤੁਸੀਂ ਉਸ ਨੂੰ ਬਲੌਕ ਕਿੱਦਾਂ ਕਰਨਾ, ਉਹ ਤੁਹਾਨੂੰ ਅੱਜ ਸਾਰੀ ਜਾਣਕਾਰੀ ਦਵਾਂਗੇ। ਤੇ ਆਓ ਜੁੜੋ ਪੇਜ ਨਾਲ, ਆਪਾਂ ਫਿਰ ਦੱਸਦੇ ਹਾਂ ਤੁਹਾਨੂੰ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੱਸਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ। ਹਾਂਜੀ ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਗੂਗਲ ਖੋਲ੍ਹਣਾ। ਗੂਗਲ ਦੇ ਉੱਪਰ ਤੁਸੀਂ ਸਰਚ ਕਰਨਾ ਸੰਚਾਰ ਸਾਥੀ। ਸੰਚਾਰ ਸਾਥੀ ਲਿਖ ਕੇ ਉਸ ਤੋਂ ਬਾਅਦ ਤੁਸੀਂ ਇਹਦੀ ਸਾਈਟ ਤੇ ਜਾਣਾ। ਲਓ ਜੀ, ਇਹ ਸਾਈਟ ਜਿਹੜੀ ਖੁੱਲ੍ਹ ਜਾਣੀ ਆ। ਉਸ ਤੋਂ ਬਾਅਦ ਤੁਸੀਂ ਸੰਚਾਰ ਸਾਥੀ ਦੇ ਉੱਪਰ ਕਲਿੱਕ ਕਰਨਾ। ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਆ ਸਾਰਾ ਪੇਜ ਆ ਜਿਹੜਾ ਇਹ ਖੁੱਲੂਗਾ। ਉਸ ਤੋਂ ਬਾਅਦ ਤੁਸੀਂ ਨੀਚੇ ਆਉਣਾ, ਇੱਥੇ ਲਿਖਿਆ ਹੋਊਗਾ "Block your lost stolen mobile handset"। ਇਹ ਤੇ ਤੁਸੀਂ ਓਕੇ ਕਰਨਾ। ਜਦੋਂ ਓਕੇ ਕਰੋਗੇ ਤੇ ਇਸ ਤੋਂ ਬਾਅਦ ਤੁਹਾਡਾ ਇੱਕ ਪੇਜ ਖੁੱਲੂਗਾ। ਉਸ ਤੋਂ ਉੱਪਰ ਅੱਗੇ ਆਊਗਾ ਰੈੱਡ ਕਲਰ ਦੇ ਵਿੱਚ "Block lost stolen mobile handset"। ਇਹ ਤੇ ਤੁਸੀਂ ਓਕੇ ਕਰੋਗੇ। ਇਸ ਤੇ ਓਕੇ ਕਰਨ ਤੋਂ ਬਾਅਦ ਤੁਹਾਡੇ ਸਾਰੀ ਜਿਹੜੀ ਹੈ ਜਾਣਕਾਰੀ ਉਹ ਅੱਗੇ ਆ ਜਾਊਗੀ। ਇੱਥੇ ਤੁਸੀਂ ਮੋਬਾਈਲ ਨੰਬਰ ਭਰੋਗੇ, ਜੇ ਦੋ ਸਿਮ ਨੇ ਤਾਂ ਦੋਨੇ ਸਿਮ ਭਰ ਦੋਗੇ। ਔਰ ਇਸ ਤੋਂ ਬਾਅਦ EMI number ਭਰਿਆ ਜਾਣਾ ਤੁਹਾਡਾ, ਇੱਧਰ ਵੀ EMI number ਨਾਲ ਇਹਦੇ ਭਰਿਆ ਜਾਣਾ। ਉਸ ਤੋਂ ਬਾਅਦ ਡਿਵਾਈਸ ਕਿਹੜਾ ਤੁਹਾਡਾ, ਕਿਹੜੀ ਕੰਪਨੀ ਦਾ, ਓਪੋ ਦਾ ਇਹ ਤਾਂ ਤੁਸੀਂ ਇੱਥੇ ਓਪੋ ਭਰ ਦੋਗੇ। ਜੇ ਤੁਹਾਡਾ ਹੈਗਾ ਇਹ ਸੈਮਸੰਗ, ਸੈਮਸੰਗ ਭਰਿਓ। ਜਿਹੜੀ ਵੀ ਕੰਪਨੀ ਦਾ ਮਤਲਬ ਤੁਹਾਡਾ ਹੋਇਆ, ਤੁਸੀਂ ਉਹ ਭਰ ਦੇਣਾ। ਉਸ ਤੋਂ ਬਾਅਦ ਇੱਥੇ ਮਾਡਲ ਨੇਮ ਭਰ ਦੇਣਾ, ਜਿਵੇਂ ਓਪੋ ਦਾ F23 ਹੋ ਗਿਆ, F25 ਹੋ ਗਿਆ, ਇਹ ਤੁਹਾਡਾ ਇੱਥੇ F ਸਾਰਾ ਆ ਜਾਣਾ ਹੈ। ਉਸ ਤੋਂ ਬਾਅਦ ਇੱਥੇ ਤੁਹਾਡਾ ਬਿੱਲ ਆ ਜਿਹੜਾ ਉਹ ਅਪਲੋਡ ਹੋਣਾ। ਇੱਥੇ ਤੁਹਾਡਾ ਮੋਬਾਈਲ ਦਾ ਜਿਹੜਾ ਪ੍ਰਾਈਸ ਆ ਵੀ ਕਿੰਨੇ ਦਾ ਮੋਬਾਈਲ ਆ, ਇਹ ਤੁਹਾਡਾ ਭਰਿਆ ਜਾਣਾ। ਉਸ ਤੋਂ ਬਾਅਦ ਇਹ ਪਲੇਸ ਕਿੱਥੇ ਗੁੰਮ ਹੋਇਆ, ਜਿੱਦਾਂ ਤੁਹਾਡਾ ਸ਼ਹਿਰ ਦੇ ਵਿੱਚ ਕਿਸੇ ਦੇ ਵੀ ਡਿੱਗਿਆ ਤਾਂ ਤੁਸੀਂ ਇੱਥੇ ਭਰਨਾ। ਇੱਥੇ ਤੁਹਾਡੀ ਤਰੀਕ ਆ ਜਾਣੀ ਹੈ, ਇੱਥੇ ਤੁਹਾਡੀ ਸਟੇਟ ਆ ਜਾਣੀ ਹੈ, ਜਿਵੇਂ ਆਪਣੇ ਪੰਜਾਬ। ਉਸ ਤੋਂ ਬਾਅਦ ਸਟੇਸ਼ਨ ਤੁਹਾਨੂੰ ਕਿਹੜਾ ਲੱਗਦਾ, ਸਟੇਸ਼ਨ ਦੇ ਵਿੱਚ ਵੀ ਜਿਵੇਂ ਇੱਥੇ ਆਪਾਂ ਬਾਘਾ ਪੁਰਾਣਾ ਭਰ ਦਈਏ। ਉਸ ਤੋਂ ਬਾਅਦ ਤੁਹਾਡੀ ਸਟੇਟ ਆ ਜਾਣੀ ਹੈ ਤੇ ਇੱਥੇ ਕੰਪਲੇਂਟ ਜਿਹੜੀ ਤੁਸੀਂ ਕਰਾਉਂਗੇ ਉੱਥੇ ਸੇਵਾ ਕੇਂਦਰ, ਸਾਂਝ ਕੇਂਦਰ ਦੇ ਵਿੱਚ, ਉਹ ਤੁਹਾਨੂੰ ਕੰਪਲੇਂਟ ਨੰਬਰ ਇੱਥੇ ਭਰਨਾ ਪੈਣਾ। ਉਸ ਤੋਂ ਬਾਅਦ ਇੱਥੇ ਤੁਹਾਨੂੰ ਅਪਲੋਡ ਕਰਨੀ ਪੈਣੀ ਆ ਤੇ ਉਸ ਤੋਂ ਬਾਅਦ ਅੱਗੇ ਆ ਜਾਣਾ ਸਰ ਇਹ ਸਾਰਾ ਜਿਹੜਾ ਮੋਬਾਈਲ ਦਾ ਜਿਹਦੇ ਨਾਂ ਤੇ ਆ ਉਹਦਾ ਨਾਮ ਆ ਜਾਣਾ, ਉਹਦਾ ਐਡਰੈਸ ਆ ਜਾਣਾ, ਉਹਦਾ ਆਧਾਰ ਕਾਰਡ ਤੁਸੀਂ ਇੱਥੇ ਓਕੇ ਕਰ ਸਕਦੇ ਹੋ। ਇੱਥੇ ਤੁਸੀਂ ਆਧਾਰ ਕਾਰਡ ਅਪਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਆਇਡੈਂਟੀ ਨੰਬਰ, ਜਿੱਦਾਂ ਆਧਾਰ ਕਾਰਡ ਤੁਸੀਂ ਜਿਹੜਾ ਭਰਿਆ ਉਹਦਾ ਨੰਬਰ ਇੱਥੇ ਭਰਨਾ। ਇੱਥੇ ਈਮੇਲ ਐਡਰੈਸ ਆ ਜਾਊਗਾ। ਆ ਜਿਹੜਾ ਤੁਹਾਡਾ ਕੈਪਚਾ ਦਿੱਤਾ ਹੋਇਆ, ਇਹ ਤੁਸੀਂ ਇੱਥੇ ਐਂਟਰ ਕਰਕੇ ਇੱਥੇ ਮੋਬਾਈਲ ਨੰਬਰ ਭਰੋਗੇ ਤਾਂ ਤੁਹਾਨੂੰ OTP ਆਊਗਾ। ਓਕੇ ਕਰਕੇ ਪ੍ਰੋਸੀਡ ਕਰੋਗੇ ਤਾਂ ਤੁਹਾਡਾ ਸਾਰਾ ਜਿਹੜਾ ਇਹ ਓਕੇ ਹੋ ਜਾਣਾ ਤੇ ਤੁਹਾਡਾ ਫੋਨ ਆ ਜਿਹੜਾ ਉਹ ਬਲੌਕ ਹੋ ਜਾਏਗਾ।
ਜਾਣਕਾਰੀ ਚੰਗੀ ਲੱਗੀ ਹੈ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, YouTube ਦੇ ਉੱਪਰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਵਧੀਆ ਵਧੀਆ ਜਾਣਕਾਰੀਆਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਰਹਿਣਗੀਆਂ।